ਕਹਾਇਓ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਚਾਰ ਉਦਾਸੀਆਂ ਜਦੋਂ ਕਰਨ ਤੁਰਦੇ ਨੇ ਨਾ, ਮਰਦਾਨੇ ਨੂੰ ਕੀ ਕਹਿੰਦੇ ਨੇ? ਕਹਿੰਦੇ ਚੱਲ ਮਰਦਾਨਿਆਂ ਚੱਲੀਏ, ਕਿਉਂਕਿ ਜਿਹੜੇ ਜ਼ੁਲਮ ਕਰਦੇ ਨੇ ਉਸ ਸਮੇਂ ਹਿੰਦੂਆਂ ਦੀਆਂ ਕਹਿੰਦੇ ਮੰਡੀਆਂ ਲਾਈਆਂ ਜਾਂਦੀਆਂ, ਮੰਡੀਆਂ। ਮਹਾਰਾਜ ਨੇ ਸ਼ਬਦ ਵੀ ਉਚਾਰਿਆ ਸਿਰ ਉੱਤੇ ਉੱਤੇ ਭਾਈ, ਪਰ ਉਹ ਸਮਾਂ ਨਹੀਂ, ਸਮਾਂ ਥੋੜਾ ਜਿਹਾ ਘੱਟ ਹੈ। ਮੈਂ ਬੇਨਤੀ ਕਰਾਂ ਲਓ ਮਰਦਾਨੇ ਨੂੰ ਇੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲੇ ਨੂੰ ਲੈ ਕੇ ਇੱਕ ਚਾਰ ਉਦਾਸੀਆਂ ਅਠਾਨਵੇਂ ਹਜ਼ਾਰ ਕੋ, ਕਿਉਂਕਿ ਪੈਂਡਾ ਤੈਅ ਕਰਦੇ ਨੇ ਜਿਹੜੇ ਹਿੰਦੂਆਂ ਨੂੰ ਵੇਚ ਰਹੇ ਸੀ ਉਸ ਸਮੇਂ ਦਾ ਵਰਣਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਿਹੜੇ ਮੁਗਲਾਣੇ ਨੇ ਪਾਪੀ ਉਹ ਪਾਪ ਦੇ ਉਤਰਾਏ ਕਿਵੇਂ ਵੇਚਦੇ ਨੇ ਭਾਈ, ਉਸ ਸਮੇਂ ਦਾ ਵਰਣਨ ਵੀਰਾਂ ਤੋਂ ਹੈ। ਕਿਉਂ
ਜੀ ਆਇਆਂ ਆਖਦੇ ਸੰਗਤਾਂ ਨੂੰ, ਉਹ ਉੱਚੇ ਸੁੱਚੇ ਨੇ ਅੱਜ ਵਿਚਾਰ ਤੁਹਾਡੇ, ਤੁਹਾਡੇ ਦਰਸ਼ਨਾਂ ਨੂੰ ਸੰਗਤਾਂ ਤਿਆਰ ਖੜੀਆਂ, ਪਾਈਏ ਗੁੰਦ ਕੇ ਗਲੇ ਵਿੱਚ ਹਾਰ ਤੁਹਾਡੇ, ਤੇਰੀ ਖੁਸ਼ੀ ਦੇ ਵਿੱਚੋਂ ਖੁਸ਼ੀ ਦਰਬਾਰ ਸਿੰਘਾ, ਪਾਈਏ ਗੁੰਦ ਕੇ ਗਲੇ ਵਿੱਚ ਹਾਰ ਤੁਹਾਡੇ।
ਭਾਗਾਂ ਭਰੀ ਪੈਗੰਬਰਾਂ ਦੀ ਪੁਰੀ ਅੰਦਰ ਰੂਪ ਧਾਰ ਕੇ ਆਪ ਫਕੀਰ ਆਇਆ। ਨਾਮਦੇਵ ਤੋਂ ਨਾਮ ਦਾ ਵੱਧ ਰਖਿਆ, ਅਲਫੀ ਪਹਿਨ ਕੇ ਪੀਰਾਂ ਦਾ ਪੀਰ ਆਇਆ। ਪਰਖਿਆ ਸਮੇਂ ਦੇ ਬ੍ਰਹਮ ਗਿਆਨੀਆਂ ਨੇ, ਬ੍ਰਹਮ ਬਾਣੀ ਦੀ ਕਰਨ ਤੈਸੀਰ ਆਇਆ। ਪ੍ਰਗਟ ਗੁਣਾ ਤੋਂ ਹੋਇਆ ਦਰਬਾਰ ਸਿੰਘਾ, ਭੈਣ ਨਾਨਕੀ ਦਾ ਨਾਨਕ ਵੀਰ ਆਇਆ, ਭੈਣ ਨਾਨਕੀ ਦਾ ਨਾਨਕ ਵੀਰ ਆਇਆ।
ਪਰਮ ਸਤਿਕਾਰਯੋਗ ਜੋ ਕਿ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਹਾਜ਼ਰੀ ਭਰੀ, ਹਾਜ਼ਰੀ ਭਰਦੇ ਸਮੇਂ ਇੱਕ ਨਹੀਂ ਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਭੁੱਲਾਂ ਚੁੱਕਾਂ ਦੀ ਖਿਮਾ। ਸੰਗਤ ਵੱਡੀ ਤੇ ਭਾਈ ਸਤਿਗੁਰੂ ਕੇ ਸੰਗਤ ਬਖਸ਼ਣਯੋਗ ਹੈ। ਆਓ ਆਉਣ ਵਾਲੇ ਜਥੇ ਦਾ ਕਰੋ ਸਵਾਗਤ, ਕਿਉਂਕਿ ਰਾਣਾ ਰਉ ਨਾ ਪੁਰ ਹੈ ਰੰਗ ਨਾ ਤੁੰਗ ਫਕੀਰ ਬਾੜੋ ਜੀ ਆਪੋ ਆਪਣੀ ਕੋਇ ਨਾ ਬੰਦ ਹੈ। ਸੋ ਭਾਈ ਇਹ ਸਮੇਂ ਸਭ ਨੇ ਆਪੋ ਆਪਣੀ ਹਾਜ਼ਰੀ ਭਰਨੀ ਹੈ। ਬਹੁਤ ਮਹਾਨ ਇੱਕ ਦਿਵਸ ਹੈ ਜਿਹੜਾ ਆਪਣੇ ਛੇਵੇਂ ਪਾਤਸ਼ਾਹ ਹਰਗੋਬਿੰਦ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਜਿਹੜੇ ਬੰਦੀ ਛੋੜ ਦਿਵਸ ਨੂੰ ਲੈ ਕੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਸੰਗਤ ਹਾਜ਼ਰ ਹੋਈ ਹੈ। ਆਓ ਇੱਕ ਵਾਰ ਪਿਆਰ ਦਾ ਸਬੂਤ ਦਿਓ ਫਤਿਹ ਦੇ ਵਿੱਚ ਭਾਈ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਪੂਰਾ ਸਿੰਘ ਤੇ ਉਹਨਾਂ ਦੇ ਸਾਥੀ ਕਵੀਸ਼ਰੀ ਸਾਹਿਬਾਨ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਹੁਣ ਮੈਂ ਬੇਨਤੀ ਕਰਾਂਗਾ ਬੀਬਾ ਅਮਨਪ੍ਰੀਤ ਕੌਰ, ਉਹਨਾਂ ਦਾ ਢਾਡੀ ਜਥਾ ਵੀਹ ਮਿੰਟਾਂ ਲਈ ਆਪ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਗੇ। ਆਓ ਉਹਨਾਂ ਦੇ ਜਥੇ ਪਾਸੋਂ ਹੀ ਆਪਾਂ ਗੁਰਬਾਣੀ ਗੁਰੂ ਇਤਿਹਾਸ ਦਾ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਹੈ, ਕਿਸੇ ਮਾਤਾ ਦਾ ਇੱਕ ਫੋਨ ਜਿਹੜਾ ਕਿ ਸਰੋਵਰ ਤੇ ਇਸ਼ਨਾਨ ਕਰਦਿਆਂ ਕਿਸੇ ਸ਼ਰਾਰਤੀ ਅਨਸਰ ਨੇ ਕੱਢ ਲਿਆ।